ਸੰਯੁਕਤ ਕਿਸਾਨ ਮੋਰਚੇ ਵੱਲੋਂ ਸਮੂਹ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਥਾਣੇ ਦਾ ਘਿਰਾਓ ਕਰਨ ਲਈ ਛੇ ਮਈ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਤੋਂ ਬਾਅਦ ਸਰਕਾਰ ਦੇ ਆਦੇਸ਼ਾਂ ਤੇ ਪੁਲਿਸ ਵੱਲੋਂ ਬੀ ਕੇ ਯੂ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਅਤੇ ਉਪ ਪ੍ਰਧਾਨ ਹਰਭਜਨ ਸਿੰਘ ਬਾਜਵਾ ਨੂੰ ਘਰ ਵਿੱਚ ਹੀ ਨਜ਼ਰਬੰਦ ਕੀਤਾ ਗਿਆ।
ਦੇਖੋ, ਭਗਵੰਤ ਮਾਨ ਜਿਹੜੀ ਸਰਕਾਰ ਹੈ, ਇਹ ਸੱਤਾ ਦੇ ਨਸ਼ੇ 'ਚ ਚੂਰ ਹੋ ਕੇ ਅੱਜ ਲੋਕਾਂ ਦੀ ਜਿਹੜੀ ਬੋਲਣ ਦੀ ਸ਼ਕਤੀ ਆ, ਉਹਨੂੰ ਖੋਹਿਆ ਜਾ ਰਿਹਾ ਲੋਕਤੰਤਰ ਦਾ ਘਾਣ ਕਰਕੇ। ਸਾਡਾ ਕੱਲ੍ਹ ਛੇ ਤਰੀਕ ਨੂੰ ਪੀਸਫੁਲੀ ਪ੍ਰੋਟੈਸਟ ਸੀ ਸ਼ੰਭੂ ਥਾਣੇ ਦੇ ਅੱਗੇ। ਕੇਵਲ ਥਾਣੇ ਨੇ ਜਿਹੜਾ ਐਸਐਚਓ ਆਇਆ, ਉਹਨੇ ਵੀਹ ਤਰੀਕ ਨੂੰ ਸਾਡੇ ਇੱਕ ਆਗੂ ਜਿਹੜੇ ਬਲਵੰਤ ਸਿੰਘ ਬਹਿਰਾਮ ਕੇ ਆ, ਉਹਨਾਂ ਨੂੰ ਲਾਠੀਆਂ ਨਾਲ ਕੁੱਟਿਆ, ਭੱਦੀ ਸ਼ਬਦਾਵਲੀ ਵਰਤੀ ਔਰ ਜਿਹੜਾ ਸਾਡਾ ਸਾਰਾ ਸਮਾਨ ਖੁਰਦ-ਬੁਰਦ ਹੋਇਆ। ਸਰਕਾਰ ਕੋਲੋਂ ਉਹਦੀ ਡਿਮਾਂਡ ਪਈ ਉਹਦੀ ਭਰਪਾਈ ਕੀਤੀ ਜਾਵੇ, ਜਿਹਦੇ 'ਚ ਟਰਾਲੀਆਂ ਚੋਰੀ ਹੋਈਆਂ, ਜਿਹਦੇ ਵਿੱਚ ਸਿਲੰਡਰ ਚੋਰੀ ਹੋਏ, ਏਸੀ ਹੋਏ, ਸਾਰਾ ਹੀ ਸਮਾਨ ਸਾਡਾ ਜਿਹੜਾ ਉਹ ਖੁਰਦ-ਬੁਰਦ ਕਰਤਾ, ਜਿਹਦੇ ਵਿੱਚ ਸਰਕਾਰ ਅਸੀਂ ਸਮਝਦੇ ਜ਼ਿੰਮੇਵਾਰ ਹੈ, ਸਰਕਾਰ ਨੇ ਕਰਵਾਇਆ ਸਾਰਾ ਕੁਝ। ਸੋ ਉਹਦੀ ਭਰਪਾਈ ਲਈ ਕਰਨਾ ਸੀ, ਪੀਸਫੁਲੀ ਕਰਨਾ ਸੀ, ਥਾਣੇ ਦੇ ਅੱਗੇ ਕਰਨਾ ਸੀ, ਕੋਈ ਹਾਈਵੇ ਨਹੀਂ ਸੀ ਰੋਕਣਾ। ਪਰ ਇਹ ਜਿਹੜਾ ਤਰੀਕਾ ਹੈ ਲੋਕਤੰਤਰ ਦਾ ਘਾਣ ਕਰਕੇ ਅੱਜ ਲੋਕਾਂ ਦੀ ਬੋਲਣ ਦੀ ਸ਼ਕਤੀ ਨੂੰ ਖੋਹਿਆ ਜਾ ਰਿਹਾ। ਇਹ ਭਗਵੰਤ ਮਾਨ ਸਰਕਾਰ ਵੱਲੋਂ ਇੱਕ ਡਿਕਟੇਟਰਸ਼ਿਪ ਹੈ ਔਰ ਇਹ ਬਿਲਕੁਲ ਸਹਿਣਯੋਗ ਨਹੀਂ ਹੈ। ਇਹਦਾ ਨਤੀਜਾ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਸਰਕਾਰ ਨੂੰ ਭੁਗਤਣਾ ਪਏਗਾ।
ਇਹ ਨੰਗਲ ਆਪਣੇ ਪਾਣੀ ਦੀ ਗੱਲ ਕਰੀਏ, ਅੱਜ ਮੀਟਿੰਗ ਵੀ ਬੁਲਾਈ ਗਈ ਹੈ ਬੀਐਮਸੀ ਜਿਹੜੀ ਹੈ, ਇਹ ਲੱਗਦਾ ਨਹੀਂ ਉਹਦੇ ਕਰਕੇ ਵੀ ਤੁਹਾਨੂੰ ਇਹ ਕੀਤਾ ਜਾ ਰਿਹਾ? ਤੁਸੀਂ ਇੱਕ ਅੱਧਾ ਦਿਨ ਆਪਣਾ ਧਰਨਾ ਅੱਗੇ ਪਾ ਸਕਦੇ ਸੀਗੇ।
ਦੇਖੋ, ਕਲੀਅਰ ਕੱਟ ਹੈ ਵੀ ਅਸੀਂ ਇਸ ਹੱਕ 'ਚ ਹੈਗੇ ਆ ਕਿ ਪੰਜਾਬ ਦਾ ਪਾਣੀ ਜਿਹੜਾ ਉਹ ਬਾਹਰ ਨਹੀਂ ਜਾਣਾ ਚਾਹੀਦਾ। ਬਿਲਕੁਲ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਇੱਕ ਬੂੰਦ ਵੀ ਪੰਜਾਬ ਕੋਲ ਹੈ ਨਹੀਂ ਬਾਹਰ ਦੇਣ ਵਾਸਤੇ। ਪਰ ਉਹਦਾ ਅੱਜ ਜਿਹੜਾ ਵਿਸ਼ੇਸ਼ ਇਜਲਾਸ ਨਹੀਂ ਬੁਲਾਇਆ ਹੈਗਾ, ਉਹਦਾ ਕੱਲ੍ਹ ਦੇ ਧਰਨੇ ਨਾਲ ਕੋਈ ਰਾਬਤਾ ਨਹੀਂ, ਕੋਈ ਉਹਦੇ ਨਾਲ ਤਅੱਲੁਕ ਨਹੀਂ, ਵਾਸਤਾ ਨਹੀਂ। ਔਰ ਕੱਲ੍ਹ ਥਾਣੇ ਦੇ ਅੱਗੇ ਧਰਨਾ ਹੈ, ਪੀਸਫੁਲੀ ਧਰਨਾ ਹੈ। ਸੋ ਜਿਹੜਾ ਅੱਜ ਉਹ ਪ੍ਰਚਾਰ ਰਹੇ ਆ ਉਹਨਾਂ ਦੇ ਨੁਮਾਇੰਦੇ ਆਮ ਆਦਮੀ ਪਾਰਟੀ ਦੇ ਵੀ ਜੀ ਇਹਨਾਂ ਨੇ ਅੱਜੇ ਹੀ ਅਸੀਂ ਵਿਸ਼ੇਸ਼ ਸੈਸ਼ਨ ਬੁਲਾਇਆ, ਅੱਜੇ ਧਰਨਾ ਉਲੀਕ ਲਿਆ। ਧਰਨਾ ਸਾਡਾ ਅੱਜ ਨਹੀਂ, ਕੱਲ੍ਹ ਹੈ ਛੇ ਤਰੀਕ ਦਾ, ਇਜਲਾਸ ਅੱਜ ਪੰਜ ਦਾ ਹੈ। ਸੋ ਇਸ ਕਰਕੇ ਬੜਾ ਡਿਫਰੈਂਟ ਫਰਕ ਹੈ। ਔਰ ਸੈਕੰਡ, ਜਿਹੜਾ ਅੱਜ ਟਵੀਟ ਕੀਤਾ ਮੁੱਖ ਮੰਤਰੀ ਜੀ ਨੇ ਵੀ ਜੀ ਅਸੀਂ ਇਹ ਧਰਨੇ ਪ੍ਰਦਰਸ਼ਨ ਨਹੀਂ ਕਰਨ ਦਿਆਂਗੇ, ਮੈਂ ਉਹ 'ਤੇ ਵੀ ਕਹਿਣਾ ਚਾਹੁੰਦਾ ਕਿ ਭਾਈ ਤੁਹਾਡੀ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਹੈ ਤੇ ਤੁਸੀਂ ਇੰਜ ਕਿਵੇਂ ਕਹਿ ਸਕਦੇ ਹੋ ਲੋਕਾਂ ਨੂੰ ਵੀ ਅਸੀਂ ਧਰਨੇ ਪ੍ਰਦਰਸ਼ਨ ਨਹੀਂ ਕਰਨ ਦਿਆਂਗੇ? ਜਿਹੜੇ ਪੀਸਫੁਲੀ ਪ੍ਰੋਟੈਸਟ ਉਹਨੂੰ ਕਿਵੇਂ ਰੋਕ ਲਓਗੇ? ਫਿਰ ਮੈਂ ਤਾਂ ਇਹ ਕਹਾਂਗਾ, ਲੋਕਾਂ ਨੂੰ ਜ਼ਰੂਰਤ ਹੀ ਕਿਉਂ ਪਵੇ? ਤੁਹਾਡੀ ਸਰਕਾਰ ਨੇ ਸਾਡਾ ਕਰੋੜਾਂ ਰੁਪਏ ਦਾ ਨੁਕਸਾਨ ਕੀਤਾ, ਉਹਦੀ ਭਰਪਾਈ ਕਰੋ। ਸਾਨੂੰ ਲੋੜ ਹੀ ਨਹੀਂ ਕਿਸੇ ਧਰਨਾ ਪ੍ਰਦਰਸ਼ਨ ਕਰਨ ਦੀ ਪੰਜਾਬ ਸਰਕਾਰ ਦੇ ਅਗੇਂਸਟ। ਇਸ ਕਰਕੇ ਇਹ ਸਾਰੇ ਦਾ ਸਾਰਾ ਤੁਹਾਡਾ ਕੀਤਾ ਧਰਿਆ ਆਪਣਾ। ਸੋ ਇਹ ਕਿਸਾਨਾਂ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ, ਪੰਜਾਬ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ। ਭਗਵੰਤ ਮਾਨ ਕੇਂਦਰ ਸਰਕਾਰ ਦਾ ਹੱਥ ਠੋਕਾ ਬਣ ਕੇ ਅੱਜ ਇਹ ਸਾਰਾ ਜਿਹੜਾ ਮੈਂ ਕਹੂੰਗਾ ਮਾਸਟਰ ਦਾ ਪੁੱਤਰ ਨਾ ਹੋ ਕੇ ਕੇਂਦਰ ਸਰਕਾਰ ਦਾ ਆਗਿਆਕਾਰੀ ਪੁੱਤਰ ਬਣ ਕੇ ਅੱਜ ਪੰਜਾਬ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਇਹ ਡੱਕਣ ਦੀ ਕੋਸ਼ਿਸ਼ ਕਰ ਰਿਹਾ। ਪੰਜਾਬੀ ਨਾ ਕਦੇ ਡਰੇ ਆ, ਨਾ ਡੱਕੇ ਜਾਣਗੇ, ਨਾ ਇਹ ਸਾਨੂੰ ਕਦੇ ਜੇਲ੍ਹਾਂ 'ਚ ਧੱਕ ਕੇ ਰੋਕ ਸਕਦਾ ਹੈ, ਰੱਖ ਲਵੇ ਜੇਲ੍ਹਾਂ 'ਚ, ਨਾ ਸਾਨੂੰ ਇਹ ਗੋਲੀਆਂ ਤੋਂ ਡਰਾ ਸਕਦਾ। ਅਸੀਂ ਲੋਕ ਆਵਾਜ਼ ਉਠਾਵਾਂਗੇ ਤੇ ਉਠਾਉਂਦੇ ਰਵਾਂਗੇ।
ਕਿੱਦਾਂ ਦੇਖਦੇ ਹੋ, ਸੱਤਾ ਤੋਂ ਤੋਂ ਪਹਿਲਾਂ ਇਹੀ ਅਹ, ਲੋਕ ਸੀ ਆਮ ਆਦਮੀ ਪਾਰਟੀ ਜਿਹੜੇ ਨਾਲ ਦਰੀਆਂ ਬਹਿ ਕੇ ਨਾਅਰੇਬਾਜ਼ੀ ਕਰਦੇ ਸੀ ਸਰਕਾਰ ਦੇ ਖਿਲਾਫ, ਕਿਸਾਨਾਂ ਦਾ ਵੇਲੇ ਮੋਢੇ ਮੋਢਾ ਆ- ਆਪਾਂ ਆਵਾਂਗੇ ਤਾਂ ਐਮਐਸਪੀ ਦੇਵਾਂਗੇ, ਨਾਲ ਹੀ ਤੁਹਾਡੇ ਰਵਾਂਗੇ। ਹੁਣ ਕਿੱਦਾਂ ਦੇਖਦੇ ਹੋ, ਉਹੀ ਕਿੱਦਾਂ ਬਦਲ ਗਏ?
ਤੁਸੀਂ ਦੇਖੋ, ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨੇ ਤਾਂ ਮੈਂ ਕਹਾਂ ਹੱਦੇ ਲਾਤੀ। ਜਿਹੜਾ ਇਹ ਕਹਿੰਦੇ ਸੀ ਵੀ ਤੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਦਾ ਆਣਾ, ਉਹ ਦੱਸੋ ਕਿਹੜੀ ਖੱਡ ਦੀ ਨਿਲਾਮੀ ਕੀਤੀ? ਉਹ ਤੀਹ ਹਜ਼ਾਰ ਕਰੋੜ ਕਿੱਥੇ ਗਿਆ? ਉਹ ਸਾਰੇ ਦਾ ਸਾਰਾ ਤੀਹ ਹਜ਼ਾਰ ਕਰੋੜ ਲੋ ਜਿਹੜੇ ਇਹਨਾਂ ਦੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀਆਂ ਜੇਬਾਂ 'ਚ ਗਿਆ। ਸੋ ਅੱਜ ਪੋਜੀਸ਼ਨ ਹੈ ਜਿਹੜੀ ਆਪ ਅਗਰ ਇਹਨਾਂ ਦੇ ਜਿਹੜੇ ਪਿਤਾ ਜੀ ਆ, ਕਿਉਂ ਮੈਂ ਨਹੀਂ ਕਹਿੰਦਾ, ਇਹਨਾਂ ਦੀ ਗਗਨਮਾਨ ਤੇ ਉਹ ਜਿਹੜੀ ਕੋਠੀ ਚੋਰ ਇੱਕ ਇਹਨਾਂ ਦੀ ਬੀਬੀ ਜਿਹਨੇ ਕੋਠੀ ਤੇ ਕਬਜ਼ਾ ਕੀਤਾ, ਉਹ ਕਹਿੰਦੀਆਂ ਸੀ ਵੀ ਸਾਡੇ ਪਿਤਾ ਜੀ ਨੇ ਕੇਜਰੀਵਾਲ ਜੀ, ਉਹ ਕਹਿੰਦੇ ਜਿਸ ਪਾਰਟੀ ਦੇ ਪਿਤਾ ਜੀ ਐਂ ਕਹਿ ਕੇ ਬਿਆਨ ਕਰਦੀ ਸੀ। ਸੋ ਉਹ ਆਮ ਆਦਮੀ ਪਾਰਟੀ ਦੇ ਝਾੜੂ ਬਹਾਰੂ ਦੇ ਜਿਹੜੇ ਪਿਤਾ ਜੀ, ਜਦੋਂ ਉਹਨਾਂ ਨੂੰ ਕੋਈ ਚੰਦੀ ਦਿੱਲੀ ਦੇ ਵਿੱਚ ਅਰੈਸਟ ਕਰ ਲੈਂਦਾ ਤੇ ਫਿਰ ਬਾਨਵੇਂ ਦੇ ਬਾਨਵੇਂ ਜਾ ਕੇ ਧਰਨਾ ਪ੍ਰਦਰਸ਼ਨ ਫੇਰ ਕਿਉਂ ਕਰਦੇ ਆ? ਇਹ ਧਰਨਾ ਪ੍ਰਦਰਸ਼ਨ ਇਹਨਾਂ ਤੇ ਕਿਉਂ ਨਹੀਂ ਕਾਰਵਾਈ ਹੁੰਦੀ? ਸੋ ਇਸ ਕਰਕੇ ਇੱਕ ਦੇਸ਼ ਦੇ ਵਿੱਚ ਦੋ ਸੰਵਿਧਾਨ ਨਹੀਂ ਚੱਲ ਸਕਦੇ, ਦੋ ਕਾਨੂੰਨ ਨਹੀਂ ਚੱਲ ਸਕਦੇ। ਵੀ ਜੇ ਤਾਂ ਸੱਤਾਧਾਰੀ ਕਰਨ ਤੇ ਫਿਰ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ, ਤੇ ਜੇ ਲੋਕ ਆਪਣੀ ਆਵਾਜ਼ ਉਠਾਉਣ ਸੱਤਾਧਾਰੀ ਪਾਰਟੀ ਦੇ ਖਿਲਾਫ, ਜ਼ੁਲਮ ਦੇ ਖਿਲਾਫ, ਤੇ ਉਹਨਾਂ ਤੇ ਫਿਰ ਡੰਡੇ ਵਰਸਾਉਣ ਤੇ ਉਹਨਾਂ ਨੂੰ ਇਹ ਚੱਕ ਕੇ ਡੇਲਾਂ ਜੇਲ੍ਹਾਂ 'ਚ ਡੱਕਣ, ਉਹਨਾਂ ਨੂੰ ਘਰਾਂ 'ਚ ਡਿਟੇਨ ਕਰਨ, ਇਹ ਜ਼ਿਆਦਾ ਦੇਰ ਨਹੀਂ ਚੱਲੇਗਾ।
ਕਿੱਦਾਂ ਦੇਖਦੇ ਹੋ, ਅੱਜ ਤੋਂ ਪਹਿਲਾਂ ਕੋਈ ਵੀ ਏਦਾਂ ਦੀ ਸਰਕਾਰ ਨਹੀਂ ਆਈ ਕਿ ਜੋ ਧਰਨਾ ਪ੍ਰਦਰਸ਼ਨ ਕਦੀ ਕਿਸੇ ਨੇ ਰੋਕ ਲਾਈ ਹੋਵੇ। ਤੇ ਗੱਲ ਕਰੀਏ ਚਾਹੇ ਅਹ, ਸੈਂਟਰ ਸਰਕਾਰ ਦੀ, ਇੱਕ ਸਾਲ ਕਿਸਾਨ ਉੱਥੇ ਬੈਠੇ, ਪਰ ਉਹਨਾਂ ਨੇ ਇੱਦਾਂ ਜਦੋਜਹਿਦ ਇੱਦਾਂ ਨਹੀਂ ਕੀਤੀ ਜਿੱਦਾਂ ਹੁਣ ਇਹ ਪੰਜਾਬ ਸਰਕਾਰ ਕਰ ਰਹੀ ਹੈ।
ਤੁਸੀਂ ਦੇਖੋ ਕਿ ਬੜੀ ਇਹ ਅਸੀਂ ਤਾਂ ਬੜਾ ਹੈਰਾਨ ਹੋਆ ਵੀ ਇੱਕ ਪਾਸੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਵੀ ਅਸੀਂ ਬੜੇ ਕਿਸਾਨ ਹਿਤੈਸ਼ੀ ਹਾਂ ਜੀ। ਸਾਡੇ ਨਾਲ ਜਦੋਂ ਸਾਡਾ ਅੰਦੋਲਨ ਚੱਲਦਾ ਸੀ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ, ਬਹੁਤ ਸਾਰੇ ਇਹਨਾਂ ਦੇ ਐਮਐਲਏ ਜਿਹੜੇ ਆ ਉੱਥੇ ਸਾਡੇ ਨਾਲ ਧਰਨੇ 'ਚ ਬੈਠੇ ਸੀ ਜਾ ਕੇ। ਆ ਜਿਹੜਾ ਬਲਵੀਰ ਅੱਜ ਇਹਨਾਂ ਦਾ ਹੈਲਥ ਮਿਨਿਸਟਰ ਹੈ, ਇਹ ਸਾਡੇ ਕੋਲੋਂ ਟਾਈਮ ਮੰਗਦਾ ਸੀ ਵੀ ਇੱਥੇ ਕੈਂਪ ਲਵਾਓ ਜੀ ਸਾਡਾ, ਲਾਏ ਵੀ ਕੈਂਪ ਅੱਖਾਂ ਦੇ। ਪਰ ਮੈਂ ਗੱਲ ਕਵਾਂਗਾ, ਉਦੋਂ ਤਾਂ ਇਹ ਧਰਨਿਆਂ ਦੇ ਵਿੱਚ ਸ਼ਾਮਲ ਹੁੰਦੇ ਸੀ ਤੇ ਉਦੋਂ ਸੁਪਰੀਮ ਕੋਰਟ ਨੇ ਆਰਡਰ ਕੀਤਾ ਹਰਿਆਣਾ ਸਰਕਾਰ ਨੂੰ ਵੀ ਤੁਸੀਂ ਆਹ ਜਿਹੜਾ ਮੋਰਚਾ ਚੁਕਵਾਓ। ਹਰਿਆਣਾ ਸਰਕਾਰ ਨੇ ਵੀ ਜੁਰਤ ਨਹੀਂ ਕੀਤੀ ਮੋਰਚਾ ਚੁਕਾਉਣ ਦੀ, ਬੀਜੇਪੀ ਨੇ ਜੁਰਤ ਨਹੀਂ ਕੀਤੀ ਮੋਰਚਾ ਚੁਕਾਉਣ ਦੀ, ਪਰ ਇਹ ਜਿਹੜਾ ਮਾਸਟਰ ਦਾ ਪੁੱਤ ਹੈ, ਇਹ ਅੱਜ ਜ਼ਿਆਦੇ ਆਗਿਆਕਾਰੀ ਬਣ ਕੇ ਦੱਸਦਾ ਕੇਂਦਰ ਨੂੰ। ਔਰ ਪਹਿਲੀ ਵਾਰੀ ਹੋਇਆ ਜ਼ਿੰਦਗੀ ਦੇ ਇਤਿਹਾਸ ਦੇ ਵਿੱਚ, ਕਦੇ ਨਹੀਂ ਹੋਇਆ ਅੱਜ ਤੱਕ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਕਦੇ ਜ਼ਿੰਦਗੀ 'ਚ ਕਦੇ, ਮੇਰੀ ਜ਼ਿੰਦਗੀ ਨਹੀਂ, ਸਾਰੀ ਦੁਨੀਆ ਦਾ ਜਿੰਨਾ ਮੈਂ ਕਹਾਂਗਾ ਅੱਜ ਤੋਂ ਪਿਛਲੀਆਂ ਰਾਜੇ ਰਾਣੇ ਜਿਹੜੇ ਸਰਕਾਰਾਂ ਵੀ ਰਹੀਆਂ ਰਾਜਿਆਂ ਦੀਆਂ, ਸਲਤਨਤ ਰਹੀਆਂ, ਉਹਦੇ ਵਿੱਚ ਵੀ ਲੋਕ ਜਿਹੜੇ ਗੱਲਬਾਤ ਕਰਨ ਆਉਂਦੇ ਸੀ ਸਰਕਾਰਾਂ ਨਾਲ, ਉਹਨਾਂ ਨੂੰ ਸਰਕਾਰ ਜਿਹੜੇ ਦੂਤ ਹੁੰਦੇ ਸੀ ਉਹਨਾਂ ਨੂੰ ਅਰੈਸਟ ਨਹੀਂ ਸੀ ਕਰਦੀ। ਅਸੀਂ ਕਿਸਾਨਾਂ ਦੀ ਗੱਲ ਲੈ ਕੇ ਗਏ ਸੀ ਦੂਤ ਬਣ ਕੇ ਭਾਰਤ ਸਰਕਾਰ ਕੋਲ, ਸਾਨੂੰ ਸਾਰੇ ਆਗੂਆਂ ਨੂੰ ਅਰੈਸਟ ਕੀਤਾ। ਇਹ ਇਤਿਹਾਸ 'ਚ ਪਹਿਲੀ ਵਾਰ ਇਹਨੇ ਕੰਮ ਕੀਤਾ। ਐਦਾਂ ਦਾ ਸੀਐਮ ਮਾੜਾ ਕਦੇ ਵੀ ਜ਼ਿੰਦਗੀ 'ਚ, ਮੈਂ ਕਹਾਂਗਾ, ਐਦਾਂ ਦੀ ਮਾੜੀ ਸਰਕਾਰ ਕਦੇ ਵੀ ਨਹੀਂ ਦੇਖੀ ਜਿਹੜੀ ਆਗੂਆਂ ਨੂੰ ਮੀਟਿੰਗ 'ਚ ਬੁਲਾਵੇ ਔਰ ਉੱਨੀ ਤਰੀਕ ਨੂੰ ਮੀਟਿੰਗ 'ਚੋਂ ਨਿਕਲਦਿਆਂ ਤੋਂ ਹੀ ਸਾਨੂੰ ਅਰੈਸਟ ਕਰ ਲਵੇ। ਸੋ ਇਹ ਤੋਂ ਮਾੜੇ ਭਾਗ ਪੰਜਾਬ ਦੇ ਜਾਂ ਪੰਜਾਬ ਦੇ ਲੋਕਾਂ ਦੇ ਨਹੀਂ ਹੋ ਸਕਦੇ ਵੀ ਇਹੋ ਜਿਹੀ ਮਾੜੀ ਸਰਕਾਰ ਪੰਜਾਬ 'ਚ ਇਸ ਵੇਲੇ ਸੱਤਾ ਦੇ ਵਿੱਚ ਬੈਠੀ।
ਤੇ ਕੱਲ ਨੂੰ ਧਰਨਾ ਸੀ, ਅੱਜ ਤੁਹਾਨੂੰ ਘਰ ਵਿੱਚ ਹੀ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਗਿਆ। ਕਿੱਦਾਂ ਦੇ ਕਿ ਇਕੱਲੇ ਤੁਸੀਂ ਹੋ ਕਿ ਪੰਜਾਬ ਵਿੱਚ ਹੋਰ ਵੀ ਆਗੂ ਨੇ ਜਿਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਬਹੁਤ ਸਾਰੇ ਆਗੂ ਨੇ ਜਿਹੜੇ ਕੇਐਮਐਮ ਦੇ ਔਰ ਐਸਕੇਐਮ ਨਾਨ ਪੋਲੀਟੀਕਲ ਦੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਕੀਤਾ ਹੋਇਆ, ਉਹ ਐਸਕੇਐਮ ਰਾਜਨੀਤਿਕ ਗੈਰ ਰਾਜਨੀਤਿਕ ਦੇ ਨੇ ਔਰ ਮੈਂ ਕੇਐਮਐਮ ਦੇ ਵਿੱਚ ਆ। ਸਾਡੇ ਦਿਲਬਾਗ ਸਿੰਘ ਨੇ ਆਪਣੇ ਲੁਧਿਆਣੇ ਤੋਂ, ਬਲਵੰਤ ਸਿੰਘ ਬੈਰਾਮਕੇ ਨੇ, ਮਲੀਕ ਸਿੰਘ ਮਲਕੀਤ ਸਿੰਘ ਗੁਲਾਮੀ ਵਾਲਾ ਨੇ, ਜਸਵਿੰਦਰ ਸਿੰਘ ਲੌਂਗੋਵਾਲ ਨੇ, ਜਿਹੜੇ ਮੁੱਖ ਆਗੂ ਨੇ। ਪਰ ਮੈਂ ਇਹ ਗੱਲ ਕਵਾਂਗਾ, ਮੇਰੀ ਜਥੇਬੰਦੀ ਦੀ ਤਾਂ ਬਿਲਕੁਲ ਹੱਦ ਹੀ ਕਰਤੀ। ਜਿਹੜੀ ਭਾਰਤੀ ਕਿਸਾਨ ਯੂਨੀਅਨ ਦੁਆਬਾ, ਸਾਡੇ ਲਗਭਗ ਪੰਜ ਜ਼ਿਲ੍ਹਿਆਂ ਦੇ ਦੁਆਬੇ ਦੇ ਜਿੰਨੇ ਆਗੂ ਨੇ, ਨਾਲ ਲੁਧਿਆਣਾ ਸਮੇਤ, ਸਾਰੇ ਹੀ ਜ਼ਿਲ੍ਹਾ ਪ੍ਰਧਾਨ, ਸਾਰੇ ਹੀ ਮੀਤ ਪ੍ਰਧਾਨ, ਉਹਨਾਂ ਦੇ ਘਰਾਂ 'ਚ ਫੋਰਸਾਂ ਬੈਠੀਆਂ ਇਸ ਵੇਲੇ ਹੁਣ ਵੀ ਮੌਜੂਦ ਨੇ। ਮੈਂ ਤੁਹਾਨੂੰ ਫੋਟੋਆਂ ਭੇਜ ਸਕਦਾ, ਦਿਖਾ ਸਕਦਾ ਵੀ ਉਹ ਸਾਰੇ ਦੇ ਸਾਰੇ ਹੀ ਸਾਰੇ ਆਗੂ ਜਿਹੜੇ ਆ ਉਹ ਅਰੈਸਟ ਕੀਤੇ ਹੋਏ ਆ। ਸੋ ਇਦੋਂ ਵੱਡੀ ਤਰਾਸਦੀ ਨਹੀਂ ਹੋ ਸਕਦੀ ਵੀ ਲੋਕਾਂ ਦੀ ਬੋਲਣ ਦੀ ਸ਼ਕਤੀ ਨੂੰ ਖੋਹਿਆ ਜਾ ਰਿਹਾ, ਲੋਕਤੰਤਰ ਦਾ ਘਾਣ, ਸਾਰੀ ਕਾਰਵਾਈ ਗੈਰ ਸੰਵਿਧਾਨਿਕ ਕੀਤੀ ਜਾ ਰਹੀ ਹੈ, ਜਿਹੜੀ ਕਿ ਅੱਤ ਦੀ ਜਿਹੜੀ ਜ਼ੁਲਮ ਹੈ ਔਰ ਸਹਿਣਯੋਗ ਨਹੀਂ ਹੈਗੀ।
ਤੇ ਕਿੱਦਾਂ ਦੇਖਦੇ ਹੋ ਕੱਲ ਨੂੰ ਜੋ ਛੇ ਤਰੀਕ ਆਉਣ ਛੇ ਤਰੀਕ ਨੂੰ ਆਪਾਂ ਕਿਸਾਨਾਂ ਵੱਲੋਂ ਧਰਨਾ ਲਗਾਇਆ ਜਾਏਗਾ ਜਾਂ ਮੁਲਤਵੀ ਕੀਤਾ ਜਾਏਗਾ, ਕਿਸ ਤਰ੍ਹਾਂ ਦਾ?
ਬਿਲਕੁਲ ਸਾਡਾ ਧਰਨਾ ਜਾਰੀ ਹੈ ਔਰ ਛੇ ਤਰੀਕ ਦਾ ਧਰਨਾ ਉਹ ਜਿਹੜਾ ਸ਼ੰਭੂ ਐਸਐਚਓ ਦੇ ਅੱਗੇ, ਥਾਣੇ ਦੇ ਅੱਗੇ ਸ਼ੰਭੂ, ਉਹ ਬਿਲਕੁਲ ਲੱਗੇਗਾ। ਸਾਡੇ ਜਿਹੜੇ ਲੋਕ ਆ ਜਥੇਬੰਦੀ ਦੇ, ਕਿਸਾਨ ਨੇ, ਸਾਡੇ ਆਮ ਲੋਕ ਨੇ, ਉਹ ਸਾਰੇ ਦੇ ਸਾਰੇ ਪਹੁੰਚਣਗੇ ਉੱਥੇ ਔਰ ਸਰਕਾਰ ਜਿੰਨਾ ਜ਼ੋਰ ਲੱਗਦਾ ਲਾਵੇ, ਗੋਲੀਆਂ ਚਲਾਵੇ, ਡੰਡੇ ਮਾਰੇ, ਇਹ ਸਰਕਾਰ ਡਿਕਟੇਟਰਸ਼ਿਪ ਕਰ ਲਵੇ, ਪਰ ਇਹਦਾ ਡੇਢ ਸਾਲ ਰਹਿ ਗਿਆ, ਇਹਦੇ ਤੇ ਕਾਰਵਾਈਆਂ ਸਤਾਈ ਦੇ ਵਿੱਚ ਪਿੰਡਾਂ ਦੇ ਲੋਕ ਕਰਨਗੇ।